ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਬਾਬਾ ਰਾਜੂ ਸਿੰਘ ਜੀ, ਜੋ ਕਿ ਕਰਨਾਟਕਾ ਦੇ ਵਿੱਚ ਮਾਤਾ ਭਾਗ ਕੌਰ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾਉਂਦੇ ਹਨ। ਤਾਂ ਇਹ ਆਪਾਂ ਨੂੰ ਦੱਸਣਗੇ ਇਸ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਬਾਰੇ। ਬਾਬਾ ਜੀ, ਇਤਿਹਾਸ ਬਾਰੇ ਦੱਸਿਓ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਪਾਵਨ ਸਥਾਨ ਦਾ ਇਤਿਹਾਸ ਹੈ। ਸਤਿਗੁਰੂ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਵੱਡੀ ਚਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਮ ਸਥਾਨ ਇਹੋ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜ੍ਹੀ ਦੇ ਦੋ ਰਾਜੇ ਸੀ, ਬਾਲਾ ਰਾਓ ਅਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੀ ਹੁਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਉਮਰ ਕੈਦ ਦੀ ਬੰਦੀ ਬਣਾ ਕੇ ਰੱਖੇ ਸੀ। ਉੱਥੇ ਦੋ ਪਹਿਰੇਦਾਰ ਗੁਰਸਿੱਖ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਢਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਸਤਿਗੁਰੂ ਮਹਾਰਾਜ ਤੁਹਾਡੇ ਬੰਧਨ ਤੇ ਦੁੱਖ ਜ਼ਰੂਰ ਕੱਢਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। 40 ਦਿਨਾਂ ਦੇ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤਾ ਅਤੇ ਬੰਦੀ ਛੋੜ ਕਰਵਾ ਕੇ ਮਨਮਾੜ ਲਿਆ ਕੇ ਛੱਡੇ, ਜਿੱਥੇ ਗੁਰਦੁਆਰਾ ਹੁਣ ਗੁਪਤਸਰ ਸਾਹਿਬ ਬਣਿਆ ਹੈ ਜੀ। ਰਾਜੇ ਉੱਥੋਂ ਚੱਲ ਕੇ ਸੱਚਖੰਡ ਸ੍ਰੀ ਹਜੂਰ ਸਾਹਿਬ ਆਏ। ਹਜੂਰ ਸਾਹਿਬ ਤੇ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਨਾਲ ਇਸ ਜਨਵਾੜੇ ਗੜ੍ਹੀ ਵਿੱਚ ਆਏ। ਤਾਂ ਮਾਤਾ ਜੀ ਇੱਥੇ ਹੀ ਰਹਿਣਾ ਕੀਤਾ। ਰਾਜਿਆਂ ਦੀ ਰੱਖਿਆ ਕਰਦੇ ਹੋਏ, ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸ ਸਥਾਨ ਤੇ ਗੁਰਪੁਰੀ ਸਿਧਾਰ ਗਏ। ਤਾਂ ਮਾਤਾ ਜੀ ਦੇ ਯਾਦ ਵਿੱਚ ਇਹ ਮਾਤਾ ਜੀ ਦਾ ਅੰਤਿਮ ਸਥਾਨ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਗੁਰੂ ਘਰ ਪਾ ਕੇ ਖੁਸ਼ੀਆਂ ਪ੍ਰਾਪਤ ਕਰੋ ਜੀ। ਤਾਂ ਸਾਰਿਆਂ ਦੀ ਯਾਤਰਾ ਸਫਲ ਹੋਏ। ਗੁਰਸਿੱਖੀ ਜੀਵਨ ਨਾਮਦਾਨ ਗੁਰਬਾਣੀ ਨਾਲ ਪਿਆਰ ਰੱਖੇ ਸਤਿਗੁਰੂ ਮਹਾਰਾਜ। ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।